ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅਸੀਂ ਸਰਚ ਆਪਰੇਸ਼ਨ ਚਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਕੈਸ਼ ਆਪਰੇਸ਼ਨ ਕਰ ਰਹੇ ਹਾਂ। ਨਾਲ ਹੀ ਜਿਹੜੇ ਹੈਗੇ ਅਸੀਂ ਸਪੈਸ਼ਲ ਨਾਕਾਬੰਦੀ ਰਾਹੀਂ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਵਿੱਚ ਹੀ ਕੱਲ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ, ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ, ਮੋਨੂ ਗੁੱਜਰ, ਜੋ ਕਿ ਸੁਰਖਪੀਰ ਰੋਡ ਕਨਾਲ ਕਲੋਨੀ ਥਾਣੇ ਦਾ ਰਹਿਣ ਵਾਲਾ ਹੈ। ਇਹ ਕੱਲ ਜਿਹੜਾ ਸੀਗਾ ਇਹ ਭਾਗੂ ਰੋਡ ਦੇ ਉੱਪਰ, ਰਿੰਗ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਤੇ ਜਦੋਂ ਇਹਨੂੰ ਰੋਕਿਆ, ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜੈਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ, ਜਿਹਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ, ਇੱਕ ਦੇਸੀ ਪਿਸਤੌਲ ਜਿਹੜਾ 30 ਬੋਰ ਦਾ ਹੈਗਾ। ਇਸ ਤੋਂ ਇਲਾਵਾ 6 ਜਿੰਦਾ ਕਾਰਤੂਸ 32 ਬੋਰ ਤੇ ਪੰਜ ਜਿੰਦਾ ਕਾਰਤੂਸ 30 ਬੋਰ ਦੇ ਜਿਹੜੇ ਹੈਗੇ ਇਹਦੇ ਕੋਲ ਬਰਾਮਦ ਹੋਏ। ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਮੁਕੱਦਮਾ 171 number under section 25 Arms Act ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਫਰਦਰ ਮੁਕੱਦਮੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਇਹ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁੱਜਰ ਨਾਮ ਦਾ ਵਿਅਕਤੀ ਹੈ, ਇਹ ਬੇਸਿਕਲੀ ਸੁਰਖਪੀਰ ਰੋਡ ਦੇ ਉੱਪਰ ਰਹਿੰਦਾ ਹੈ ਤੇ ਇਹਦੇ ਜਿਹੜੇ ਪਿਓ ਹੈ ਉਹ ਕਬਾੜੀ ਦਾ ਕੰਮ ਕਰਦਾ ਹੈ। ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਇੱਕ ਕਿਸੇ ਮੁਕੱਦਮੇ ਦੇ ਵਿੱਚ ਗਿਆ ਸੀਗਾ। ਜੇਲ੍ਹ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ, ਜੋ ਇਸਨੇ ਇੱਕ ਨਿਕਨੇਮ ਸਾਨੂੰ ਦੱਸਿਆ, ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ। ਉਸਨੇ ਇਸ ਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ, ਸਾਡਾ ਕੋਈ ਸਮਾਨ ਹੈਗਾ, ਉਹ ਜਿਹੜਾ ਹੈ ਸਮਾਨ ਤੂੰ ਮੱਧ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਹੈ। ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚਲਾ ਜਾਂਦਾ ਹੈ। ਇੱਥੋਂ ਟ੍ਰੇਨ ਪਕੜ ਕੇ ਬਠਿੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਹੈ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਹੈ। ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਰਾਹੀਂ ਜਿਹੜੇ ਵਾਪਸ ਬਠਿੰਡਾ ਉਤਰਦਾ ਹੈ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਾਹੀਂ ਜਾ ਰਿਹਾ ਸੀ ਘਰ ਨੂੰ ਵਾਪਸ। ਤਾਂ ਜਦੋਂ ਭਾਗੂ ਰੋਡ, ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ, ਇਹਨੂੰ ਰੋਕਿਆ ਗਿਆ। ਇਹਦੇ ਕੋਲੋਂ ਜਿਹੜੀ ਪੋਜੈਸ਼ਨ ਦੇ ਵਿੱਚੋਂ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਹੈ, ਜਿਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ ਪੰਜ ਦੇਸੀ ਪਿਸਤੌਲ, ਜਿਹਦੇ ਵਿੱਚੋਂ ਚਾਰ 32 ਬੋਰ ਨੇ, ਇੱਕ 30 ਬੋਰ ਦਾ ਤੇ 11 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ, ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਆ ਤੇ ਪੰਜ ਜਿਹੜੇ ਜਿੰਦਾ ਕਾਰਤੂਸ 30 ਬੋਰ ਦੇ ਹੈਗੇ ਆ। ਫਰਦਰ ਜਿਹੜੀ ਹੈਗੀ ਹੈ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਸਾਡਾ ਮੇਨ ਜਿਹੜਾ ਤਫਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ, ਇਹਨੇ ਕਿਸੇ ਵਾਰਦਾਤ ਵਾਸਤੇ ਵਰਤਣੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ, ਉਸ ਵਾਸਤੇ ਜਿਹੜੀ ਹੈਗੀ ਇਹਦੀ ਜਿਹੜੀ ਪੁੱਛਗਿੱਛ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਕਿਸੇ ਗੈਂਗ ਨਾਲ ਲਿੰਕ ਹੈ?
ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ, ਪਰੰਤੂ ਜਦੋਂ ਇਹ, ਕਿਉਂਕਿ ਇਹਦੇ ਉੱਪਰ ਦੋ ਮੁਕੱਦਮੇ ਦਰਜ ਨੇ। ਇੱਕ ਮੁਕੱਦਮਾ ਪਿੱਛੇ ਜੇ ਇਹਦੇ ਤੇ ਸਨੈਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ, ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਕੁਝ ਪੈਸਿਆਂ ਦੀ ਖੋਹ ਕੀਤੀ ਸੀਗੀ, ਉਸ ਸੰਬੰਧ ਦੇ ਵਿੱਚ 5 ਨੰਬਰ FIR ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ। ਤਾਂ ਉਸ FIR ਦੇ ਵਿੱਚ ਜਦੋਂ ਇਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਬਠਿੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ, ਤਾਂ ਪਹਿਲਾਂ ਹੀ ਤੋਂ ਬੰਦ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ। ਜਦੋਂ ਉਸ ਦੇ ਨਾਲ ਇਹਦੀ ਰਾਬਤਾ ਹੋਇਆ ਤਾਂ ਉਸਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ। ਉਸਨੇ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉੱਥੋਂ ਲੈ ਕੇ ਆਉਣਾ ਹੈ। ਅੱਗੇ ਫਰਦਰ ਜਿਹੜਾ ਹੈਗਾ ਇਹਨੂੰ ਪੈਸਿਆਂ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ, ਤੈਨੂੰ ਅਸੀਂ ਪੈਸੇ ਵੀ ਦੇਵਾਂਗੇ। ਤੇ ਇਹ ਜਿਹੜੇ ਵੈਪਨ ਸੀਗੇ, ਇਹ ਉਹਦੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ। ਉਹ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਾ ਹੈ। ਫਰਦਰ ਜਿਹੜੀ ਹੈਗੀ ਅਸੀਂ ਪੁੱਛਗਿੱਛ ਜਿਹੜੀ ਹੈਗੀ ਹੈ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਬਾਰੇ ਵੀ ਸਾਨੂੰ ਇਨਪੁਟਸ ਮਿਲੀਆਂ ਨੇ। ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਕਿੰਨੇ ਦਿਨ ਹੋ ਗਏ ਫੜੇ ਨੂੰ? ਉਹ ਕਿਹੜੇ ਗੈਂਗ ਨਾਲ ਸੰਬੰਧਿਤ ਹੈ ਜਿਹਨੇ ਮੰਗਵਾਇਆ ਸੀ?
ਜਿਹੜਾ ਮੰਗਵਾਇਆ, ਉਹਦਾ ਨਿਕਨੇਮ ਸਾਹਮਣੇ ਆਇਆ ਸਾਡੇ ਕੋਲ। ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ, ਕਿਉਂਕਿ ਉਹ ਬੰਦਾ ਜਿਹੜਾ ਹੈਗਾ, ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ, ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ। ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਤਫਤੀਸ਼ ਕਰਕੇ ਉਹਦੀ ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਬੰਦੇ ਦੀ, ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਉਂਕਿ ਸਰ, ਪੰਜ ਪਿਸਟਲ ਮਿਲੇ ਹੈਗੇ, ਗੈਂਗ ਨਾਲ ਸੰਬੰਧ ਹੋ ਸਕਦੇ ਇਸ ਦੀ ਕੋਈ ਜਾਂਚ ਕੀਤੀ ਜਾਵੇ?
ਦੇਖੋ, ਜਿਹੜਾ ਇਹ ਬੰਦਾ ਫੜਿਆ, ਇਹਦੇ ਬੇਸਿਕਲੀ ਖੁਦ ਦੇ ਤੇ ਕਿਸੇ ਗੈਂਗ ਨਾਲ ਸੰਬੰਧ ਨਹੀਂ ਹੈਗੇ, ਪਰੰਤੂ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈਗਾ, ਜਦੋਂ ਉਹਦੀ ਆਇਡੈਂਟੀਫਿਕੇਸ਼ਨ ਹੋ ਜਾਊਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗ ਨਾਲ ਵੀ ਸੰਬੰਧਿਤ ਹੋਵੇ, ਕਿਉਂਕਿ ਪੰਜ ਜਿਹੜੇ ਹੈਗੇ ਨੇ ਵੈਪਨ ਹੈਗੇ ਆ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਹੀ ਆਪਣੇ ਕਿਸੇ ਬੰਦੇ ਨੇ ਕਰਵਾਈ ਸੀਗੀ। ਇਹਨੂੰ ਪੇਮੈਂਟ ਦਾ ਵੀ ਨਹੀਂ ਆਈਡੀਆ ਹੈਗਾ। ਇਹਦਾ ਬੇਸਿਕਲੀ ਪਰਪਸ ਸੀਗਾ ਜਿਵੇਂ ਕੁਰੀਅਰ ਵਾਂਗੂ ਇਹ ਬਠਿੰਡੇ ਤੋਂ ਜਾਂਦਾ ਹੈ, ਉੱਥੇ ਮੱਧ ਪ੍ਰਦੇਸ਼ ਜਾ ਕੇ ਕਲੈਕਟ ਕਰਕੇ ਵਾਪਿਸ ਜਦੋਂ ਆਉਂਦਾ ਹੈ ਤੇ ਵਾਪਸੀ ਤੇ ਜਿਹੜਾ ਹੈਗਾ ਇਹ ਫੜਿਆ ਗਿਆ।
ਡਿਲੀਵਰੀ ਦੇਣੀ ਸੀ ਜੀ ਕਿਸੇ ਨੂੰ ਇੱਥੇ ਜਾਂ ਕੋਈ ਹਾਲੇ ਪਤਾ ਹੀ ਨਹੀਂ ਸੀ ਇਸ ਨੂੰ ਕੀ ਕਰਨਾ?
ਨਹੀਂ, ਇਸ ਨੂੰ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀ ਵੀ ਜਦੋਂ ਤੂੰ ਲੈ ਕੇ ਤੇ ਬਠਿੰਡੇ ਦੇ ਵਿੱਚ ਪਹੁੰਚ ਜਾਏਗਾ, ਘਰ ਦੇ ਵਿੱਚ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਸਾਡੇ ਨਾਲ ਕਨੈਕਟ ਕਰਨਾ, ਤਾਂ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ। ਫਰਦਰ ਉਹਨਾਂ ਨੇ ਜਿਹੜੇ ਕਿਸ ਬੰਦੇ ਨੂੰ ਸਪਲਾਈ ਕਰਨੇ ਸੀਗੇ, ਉਸ ਐਂਗਲ ਤੇ ਵੀ ਅਸੀਂ ਜਾਂਚ ਕਰ ਰਹੇ ਹਾਂ।
ਸਰ, ਪੈਸੇ ਕਿੰਨੇ ਦੀ ਗੱਲ ਹੋਈ ਸੀ ਇਹਨੂੰ ਦੇਣ ਬਾਰੇ, ਕਿੰਨੇ ਸੌਦਾ?
ਦੇਖੋ, ਉਹਨਾਂ ਨੇ ਐਗਜ਼ੈਕਟ ਅਮਾਉਂਟ ਨਹੀਂ ਇਹਨੂੰ ਦੱਸੀ ਸੀ, ਬਟ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਜਦੋਂ ਤੂੰ ਸਾਡੀ ਕੰਮ ਕਰ ਦੇਂਗਾ, ਉਸ ਤੋਂ ਬਾਅਦ ਤੈਨੂੰ ਅਸੀਂ ਜਿਹੜੀ ਹੈਗੀ ਕੁਝ ਪੇਮੈਂਟ ਜਿਹੜੀ ਹੈਗੀ ਜ਼ਰੂਰ ਦੇਵਾਂਗੇ।
ਅਸਲਾ ਇੰਡੀਅਨ ਹੈ ਜੀ ਇੰਪੋਰਟਡ ਹੈ?
ਨਹੀਂ, ਇਹ ਸਾਰੇ ਦੇਸੀ ਪਿਸਤੌਲ ਨੇ, ਕੰਟਰੀ ਮੇਡ ਹੈਗੇ ਆ। ਚਾਰ ਜਿਹੜੇ 32 ਬੋਰ ਦੇ ਨੇ ਤੇ ਇੱਕ ਜਿਹੜਾ ਹੈਗਾ 30 ਬੋਰ ਦਾ।
ਜਿਹੜਾ ਬੰਦਾ ਜੇਲ੍ਹ ਚ ਆ, ਸਰ, ਉਹਦਾ ਪਤਾ ਲੱਗਿਆ ਕਿਸ ਮਾਮਲੇ ਚ ਆ ਬੰਦਾ?
ਜਿਹੜਾ ਇਹਦੀ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਆਇਆ ਬੰਦਾ, ਇਹਨੇ ਉਸ ਦਾ ਨਿਕਨੇਮ ਦੱਸਿਆ, ਤਾਂ ਉਸ ਨਿਕਨੇਮ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਰੋਬੋਰੇਟ ਕਰਾਂਗੇ ਕਿ ਉਹ ਬੰਦਾ ਮੇਨ ਕੌਣ ਹੈਗਾ, ਉਹਦਾ ਨਾਮ ਕੀ ਹੈ। ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨੂੰ ਪ੍ਰੋਡਕਸ਼ਨ ਯੂਨਿਟ ਤੇ ਲਿਆ ਕੇ ਫਰਦਰ ਜਿਹੜੀ ਤਫਤੀਸ਼ ਕੀਤੀ ਜਾਵੇਗੀ।
ਤੇ ਸਰ, ਕਦੋਂ ਤੋਂ ਕਰ ਰਹੇ ਹੋ?
ਇਹ ਜਿਹੜਾ ਇਹ ਫਸਟ ਟਾਈਮ ਗਿਆ ਸੀਗਾ, ਬਟ ਪਹਿਲਾਂ ਤੋਂ ਇਹਦੇ ਤੇ ਕ੍ਰਿਮੀਨਲ ਹਿਸਟਰੀ ਹੈਗੀ ਹੈ, ਦੋ ਮੁਕੱਦਮੇ ਦਰਜ ਹੈ। ਇੱਕ ਮੁਕੱਦਮਾ ਇਹਦੇ ਉੱਪਰ 365 SC ST act ਦਾ ਦਰਜ ਹੈ, ਸੈਕੰਡ ਮੁਕੱਦਮਾ ਇਹਦੇ ਤੇ ਲੁੱਟ ਖੋਹ ਦਾ ਦਰਜ ਹੈਗਾ, ਥਰਡ ਮੁਕੱਦਮਾ ਜਿਹੜਾ ਹੈਗਾ ਆਰਮਜ਼ ਐਕਟ ਦਾ ਦਰਜ ਹੋਇਆ।
ਅਜੇ ਇਹ ਇੱਕ ਹੋਰ ਨਵੀਂ ਗੱਲ ਹੈ, ਇਹਦਾ ਘਰ ਹੈਗਾ ਕੁਤਬੀ ਦੇ ਸਟੇਸ਼ਨ ਤੋਂ ਇਹ ਭਾਗੂ ਰੋਡ ਵੱਲ ਨੂੰ, ਇਹਦਾ ਮਤਲਬ ਇਹ ਕਿਸੇ ਨੂੰ ਡਿਲੀਵਰੀ ਦੇਣ ਹੀ ਜਾ ਰਿਹਾ ਹੋਊ।
ਡੈਫੀਨਿਟਲੀ ਜਦੋਂ ਇਹ ਇਹਦੇ ਉੱਤੇ ਉਤਰਦਾ ਹੈ, ਪਹਿਲਾਂ ਵੀ ਜਿਹੜਾ ਹੈਗਾ ਇਹ ਡਾਇਰੈਕਟ ਜਿਹੜਾ ਬਠਿੰਡੇ ਟ੍ਰੇਨ ਰਾਹੀਂ ਘਰ ਨਹੀਂ ਆਇਆ, ਪਹਿਲਾਂ ਵੀ ਕਾਫੀ ਟ੍ਰੇਨਾਂ ਚੇਂਜ ਜਿਹੜੀਆਂ ਹੈਗੀਆਂ ਬਦਲ ਬਦਲ ਕੇ ਆ ਰਿਹਾ ਸੀਗਾ, ਤੇ ਉਸੇ ਪਰਪਸ ਰਾਹੀਂ ਕਿ ਕਿਸੇ ਨੂੰ ਪਤਾ ਨਾ ਲੱਗ ਜੇ, ਇਹ ਆਪਣਾ ਰੂਟ ਬਦਲ ਬਦਲ ਕੇ ਘਰ ਨੂੰ ਵੱਲ ਨੂੰ ਜਾ ਰਿਹਾ ਸੀ।
ਪਹਿਲਾਂ ਵੀ ਲੈ ਕੇ ਗਿਆ, ਅਸਲਾ ਲੈ ਕੇ ਆਇਆ?
ਨਹੀਂ, ਪਹਿਲੀ ਵਾਰੀ ਇਹ ਫਸਟ ਇਹਦੀ ਪੁੱਛਗਿੱਛ ਦੇ ਵਿੱਚ ਆਇਆ, ਫਸਟ ਟਾਈਮ ਬੰਦਾ ਜਿਹੜਾ ਹੈਗਾ ਨਸ਼ਾ ਲੈਣ, ਉਹ ਸੌਰੀ, ਵੈਪਨ ਲੈਣ ਗਿਆ ਸੀ।
ਅਸਲਾ ਲੈ ਕੇ ਕਿੱਦਣ ਆਇਆ ਫੜਿਆ ਤਾਂ ਕੱਲ੍ਹ ਗਿਆ ਸੀ।
ਜਿਸ ਦਿਨ ਲੈ ਕੇ ਆਇਆ, ਕੱਲ੍ਹ ਹੀ ਫੜਿਆ ਗਿਆ।
ਸਰ, ਇਹ ਜਿਵੇਂ 21 ਸਾਲ ਦੀ ਉਮਰ ਹੈ, ਸਿਰਫ ਪੈਸੇ ਹੀ ਪਰਪਸ ਹੈ ਜਾਂ ਹੋਰ ਵੀ ਪਰਪਸ ਸੀ?
ਨਹੀਂ, ਇਹਦਾ ਜਿਹੜਾ ਪਰਪਸ ਪੈਸਾ ਹੈਗਾ, ਕਿਉਂਕਿ ਬੇਸਿਕਲੀ ਕੋਈ ਕੰਮ ਨਹੀਂ ਕਰਦਾ, ਇਹ ਬੇਰੁਜ਼ਗਾਰ ਮੁੰਡਾ ਸੀਗਾ ਤੇ ਜਸਟ ਥੋੜੀ ਜਿਹੀ ਪੈਸੇ ਦੇ ਲਾਲਚ ਦੇ ਵਿੱਚ ਜਿਹੜਾ ਹੈਗਾ ਇਹ ਬਹਿਕਾਵੇ ਦੇ ਵਿੱਚ ਆ ਗਿਆ ਤੇ ਜਿਹੜਾ ਇਸ ਕੰਮ ਨੂੰ ਕਰ ਬੈਠਾ।
ਐਸਪੀ ਸਾਹਿਬ, ਇਹਨੂੰ ਕਿਸੇ ਨੇ ਗਾਈਡ ਤਾਂ ਕੀਤਾ ਹੀ ਹੋਊਗਾ ਜੇਲ੍ਹ ਜਿਵੇਂ ਹੈ ਵੀ ਤੂੰ ਆਹ ਲੈ ਕੇ ਆਣਾ, ਕਿੱਥੇ ਜਾਣਾ, ਕਿਹਨੂੰ ਮਿਲਣਾ ਉੱਥੇ, ਉਹ ਸਾਰਾ
ਉਹ ਡੈਫੀਨਿਟਲੀ ਫੋਨ ਤੇ ਕੰਟੈਕਟ ਇਹਨਾਂ ਦਾ ਰਿਹਾ। ਅਬ ਉੱਥੇ ਜਾ ਕੇ ਜਦੋਂ ਜਦੋਂ ਰਸਤਾ ਦੱਸਿਆ ਉਹਨਾਂ ਨੇ, ਕਿਹੜੇ ਸ਼ਹਿਰ ਉਤਰਨਾ, ਸਾਰਾ ਫੋਨ ਰਾਹੀਂ ਇਹਨੂੰ ਉਹ ਉਹਨਾਂ ਨੇ ਗਾਈਡ ਕੀਤਾ।
ਇਹਦੇ ਚ ਜਿਵੇਂ ਇਹ ਐਮਪੀ ਤੋਂ ਲੈ ਕੇ ਆਇਆ, ਤਾਂ ਪੁੱਛ ਗਿੱਛ ਦੌਰਾਨ ਇਹਨੇ ਦੱਸਿਆ ਵੀ ਹੋਣਾ ਪੁਲਿਸ ਨੂੰ ਵੀ ਮੈਂ ਆਹ ਬੰਦਾ, ਕੀ ਉਹ ਨੋਮੀਨੇਟ ਕੀਤੇ ਜਾ ਰਹੇ ਆ ਜਾਂ ਨਹੀਂ?
ਕਿਹਨੂੰ ਮਿਲਿਆ?
ਨਹੀਂ, ਇਹਨੇ ਜਿਹੜਾ ਐਗਜ਼ੈਕਟ ਐਮਪੀ ਵਾਲੇ ਬੰਦੇ ਦੀ ਇਹਨੂੰ ਐਗਜ਼ੈਕਟ ਡਿਟੇਲਸ ਨਹੀਂ ਪਤਾ, ਬਟ ਇਹਨੇ ਸਾਨੂੰ ਜਿਹੜਾ ਕਿਹੜੇ ਪੁਆਇੰਟ ਸੀਗਾ, ਕਿਹੜਾ ਜਿਹੜੇ ਜਗ੍ਹਾ ਸੀਗੀ ਤੇ ਜਿਹੜਾ ਟਾਊਨ ਸੀਗਾ, ਉਸ ਬਾਰੇ ਇਹਨੇ ਸਾਨੂੰ ਡਿਟੇਲਸ ਕਾਫੀ ਸ਼ੇਅਰ ਕੀਤੀਆਂ ਨੇ।
ਐਮਪੀ ਵਾਲੇ ਬੰਦੇ।
ਫਰਦਰ ਅਸੀਂ ਹੁਣ ਟੀਮ ਭੇਜਾਂਗੇ, ਕਿਉਂਕਿ ਡੈਫੀਨਿਟਲੀ ਜਿੱਥੇ ਵੀ ਕੋਈ ਵੀ ਜਿਹੜੀ ਜਗ੍ਹਾ ਹੈਗੀ ਆ, ਆਲਮੋਸਟ ਸੀਸੀਟੀਵੀ ਨਾਲ ਕਵਰ ਹੁੰਦੀਆਂ ਨੇ। ਅਸੀਂ ਉਹ ਸਾਰੇ ਐਂਗਲਾਂ ਤੋਂ ਜਾਂਚ ਕਰਕੇ ਪ੍ਰੋਪਰ ਉਹਨੂੰ ਨੋਮੀਨੇਟ ਕਰਾਂਗੇ।
ਇਸ ਤੋਂ ਪਹਿਲਾਂ ਵੀ ਐਮਪੀ ਦਾ ਅਸਲਾ ਜਿਹੜਾ ਹੈਗਾ ਪੰਜਾਬ ਦੇ ਵਿੱਚ, ਖਾਸ ਕਰ ਬਠਿੰਡਾ ਦੇ ਵਿੱਚ ਕਈ ਵਾਰ ਪਕੜਿਆ ਜਾ ਚੁੱਕਿਆ ਹੈ। ਅੱਗੇ ਲਿੰਕ ਨਹੀਂ ਮਿਲ ਰਹੀ ਹੈਗੀ ਵੀ ਕੌਣ ਬੰਦੇ ਨੇ ਜਿਹੜੇ ਪੰਜਾਬ ਦਾ ਅਸਲਾ ਭੇਜਦੇ।
ਦੇਖੋ, ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ, ਰਿਕਵਰੀ ਹੋਣ ਤੋਂ ਬਾਅਦ ਜਿਹੜੀ ਹੈਗੀ ਹੈ ਕੋਸ਼ਿਸ਼ ਹੁੰਦੀ ਵੀ ਜਿਹੜਾ ਬੈਕਵਰਡ ਲਿੰਕ ਹੈ ਜਗ੍ਹਾ, ਉਹਨੂੰ ਕਲੀਅਰ ਕੀਤਾ ਜਾਵੇ, ਕਿਉਂਕਿ ਯਾਰ ਅਦਰਵਾਈਜ਼ ਜਿਹੜਾ ਬੰਦਾ ਬਾਹਰ ਬੈਠਾ ਐਮਪੀ ਦੇ ਵਿੱਚ ਵੇਚ ਰਿਹਾ, ਉਹਦਾ ਹੋਰ ਵੀ, ਕਿਉਂਕਿ ਇਹਦਾ ਸੌਫਟ ਟਾਰਗੇਟ ਹੈਗੇ ਨੇ, ਈਜ਼ੀਲੀ ਹੋ ਜਾਂਦੇ ਨੇ। ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਨ ਬੰਦਾ ਸਪਲਾਇਰ ਹੈਗਾ, ਉਹਨੂੰ ਨੈਬ ਕੀਤਾ ਜਾਵੇ ਇਸ ਮੁਕੱਦਮੇ ਦੇ ਵਿੱਚ।
ਸਰ, ਇਹਨਾਂ ਤੋਂ ਕੋਈ ਮੋਬਾਈਲ ਹੋਰ ਬਰਾਮਦ ਹੋਇਆ ਤਾਂ ਕਿ ਪੇਮੈਂਟ ਕੈਸ਼?
ਨਹੀਂ, ਪੇਮੈਂਟ ਇਹਨੇ ਨਹੀਂ ਕੀਤੀ, ਬਟ ਇਹਦਾ ਮੋਬਾਈਲ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ। ਜਿਹੜੇ ਜਿਹੜੇ ਨੰਬਰਸ ਨਾਲ ਗੱਲ ਕੀਤੀ ਇਹਨੇ, ਉਹ ਸਾਡੇ ਕੋਲ ਸਾਰੇ ਹੈਗੇ ਆ। ਅਸੀਂ ਉਹਨੂੰ ਫਰਦਰ ਜਿਹੜੀ ਹੈਗੀ ਆ ਅੱਗੇ ਜੋ ਤਫਤੀਸ਼ ਦੇ ਵਿੱਚ ਪ੍ਰੋਪਰ ਉਹਨੂੰ ਕਰਕੇ, ਜਦੋਂ ਪ੍ਰੋਪਰ ਬੰਦੇ ਆਇਡੈਂਟੀਫਾਈ ਹੋ ਜਾਣਗੇ, ਪ੍ਰੋਪਰ ਨੋਮੀਨੇਟ ਕਰਾਂਗੇ।
ਸਰ, ਲੱਗਦਾ ਤੁਹਾਨੂੰ ਜੇਲ੍ਹ ਤੋਂ ਸਾਰਾ ਨੈਟਵਰਕ ਚੱਲ ਰਿਹਾ ਹੈਗਾ, ਜਿਸ ਤਰ੍ਹਾਂ ਉਹ ਬੰਦੇ ਨੇ ਇਸ ਨੂੰ ਗਾਈਡ ਕੀਤਾ?
ਨਹੀਂ, ਡੈਫੀਨਿਟਲੀ ਜੇਲ੍ਹ ਦੇ ਵਿੱਚ ਨੈਟਵਰਕ ਵਾਲੀ ਗੱਲ ਨਹੀਂ ਹੈ, ਬਟ ਇਹ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਬੰਦਾ, ਜੇਲ੍ਹ ਦੇ ਵਿੱਚ ਬੰਦੇ ਨੇ ਇਹਨੂੰ ਦੱਸਿਆ ਵੀ ਇਹ ਜਿਹੜੀ ਚੀਜ਼ ਹੈਗੀ ਸਾਡੀ ਲੈ ਕੇ ਆਉਣੀ ਹੈ, ਕਿਉਂਕਿ ਜੇ ਜੇਲ੍ਹ ਦੇ ਵਿੱਚੋਂ ਇਹਨੂੰ ਫੋਨ ਰਾਹੀਂ ਕੀਤਾ ਹੁੰਦਾ, ਫਿਰ that's a separate thing, but ਇਹ ਬੰਦਾ ਜੇਲ੍ਹ ਦੇ ਵਿੱਚ ਹੀ ਗਿਆ ਸੀ ਕਿਸੇ ਮੁਕੱਦਮੇ ਦੇ ਵਿੱਚ ਤੇ ਸੇਮ ਹੀ ਬੈਰਕ ਦੇ ਵਿੱਚ ਬੰਦ ਸੀਗੇ।
ਕੱਟ ਕਰਦੇ ਆ ਤੁਸੀਂ ਐਮਪੀ ਪੁਲਿਸ ਨਾਲ।